ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ, ਜਿੰਨੇ ਵੀ ਭਰਾ ਆਪਣੇ ਨਵੇਂ ਫੇਸਬੁੱਕ ਪੇਜ ਸ਼ੌਂਕ ਘੋੜੀਆਂ ਦਾ ਤੇ YouTube channel PENDU ZIMIDAAR ਤੇ ਇਸ ਵੀਡੀਓ ਨੂੰ ਦੇਖ ਰਹੇ ਹੋ, ਸਾਰਿਆਂ ਦਾ ਪਹਿਲਾਂ ਤਾਂ ਸਵਾਗਤ ਕਰਦੇ ਹਾਂ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਦੋਸਤੋ ਤੁਹਾਡਾ, ਜਿਹੜਾ ਤੁਸੀਂ ਲਗਾਤਾਰ ਵੀਡੀਓਜ਼ ਨੂੰ ਪਿਆਰ ਦਿੰਦੇ ਆ ਰਹੇ ਹੋ, ਸਪੋਰਟ ਕਰਦੇ ਹੋ। ਸੋ ਅੱਜ ਆਪਾਂ ਘਰੇ ਸੀਗੇ, ਕਾਫੀ ਦਿਨਾਂ ਤੋਂ ਰੁਝੇਵੇਂ ਚੱਲ ਰਹੇ ਸੀ, ਲਗਾਤਾਰ ਘੋੜੇ ਘੋੜੀਆਂ ਦੀਆਂ ਵੀਡੀਓਜ਼ ਸ਼ੂਟ ਕਰਦੇ ਕਰਕੇ ਟਾਈਮ ਨਹੀਂ ਸੀ ਲੱਗਿਆ ਵੀ ਜਾਨਵਰ ਬਾਹਰ ਕੱਢਣ ਕਰਨ ਦਾ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਆਪਣੀਆਂ ਆਪਦੀਆਂ ਘੋੜੀਆਂ ਤੇ ਵਛੇਰੀਆਂ ਦਿਖਾਵਾਂਗੇ, ਕਿਉਂਕਿ ਬਹੁਤ ਸਾਰੇ ਵੀਰਾਂ ਦੇ ਮੈਸੇਜ ਜਾਂ ਫੋਨ ਫਾਨ ਆਉਂਦੇ ਰਹਿੰਦੇ ਸੀ, ਜਦੋਂ ਗੱਲਬਾਤ ਹੁੰਦੀ ਸੀ ਘੋੜੀਆਂ ਤੇ ਵਛੇਰੀਆਂ ਦਾ ਹਾਲ ਚਾਲ ਪੁੱਛਦੇ ਸੀਗੇ ਤੇ ਜਾਨਵਰ ਵੀ ਅੰਦਰ ਖੜ੍ਹੇ ਅੱਕੇ ਜਿਹੇ ਖੜ੍ਹੇ ਸੀਗੇ। ਤਾਂ ਕਰਕੇ ਮੈਂ ਸੋਚਿਆ ਵੀ ਅੱਜ ਘਰੇ ਆ ਯਾਰ, ਇਹਨਾਂ ਦਾ ਨਾ ਨਾਲੇ ਤਾਂ ਬਾਹਰ ਤੋਰਾ ਫੇਰਾ ਕਰਾ ਲਾਂਗੇ, ਗੇੜਾ ਗੂੜਾ ਦਵਾ ਦਿਆਂਗੇ ਤੇ ਨਾਲੇ ਮਾੜੀ ਮੋਟੀ ਵੀਡੀਓ ਕਲਿੱਪ ਬਣਾ ਕੇ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰ ਦਿਆਂਗੇ। ਦੇਖ ਲੈਣਗੇ ਜਾਨਵਰ ਭਰਾ ਆਪਣੇ ਤੇ ਦੱਸ ਦੇਣਗੇ ਵੀ ਗੱਲਬਾਤ ਕਿਵੇਂ ਆ, ਵਛੇਰੀਆਂ ਵਛੂਰੀਆਂ ਕਿਵੇਂ ਤਿਆਰ ਹੋਈ ਜਾਂਦੀਆਂ ਨੇ, ਕਿਉਂਕਿ ਇੰਨੇ ਨਾਲ ਬੰਦੇ ਦੀ ਹੌਸਲਾ ਅਫਜ਼ਾਈ ਹੋ ਜਾਂਦੀ ਆ। ਸੋ ਦੋਸਤੋ, ਗੱਲਬਾਤ ਆਪਾਂ ਆਪਣੀਆਂ ਨੁਕਰੀ ਘੋੜੀ ਤੋਂ ਕਰਦੇ ਆ। ਇਹਦੇ ਬਾਰੇ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ, ਘੱਲਾਂ ਵਾਲੇ ਚੇਤਕ ਦੀ ਬੱਚੀ ਆ ਇਹ, ਤੇ ਹੁਣ ਇਹ ਸੂਈ ਸੀ ਪਿੱਛੇ ਜੇ ਡੋਡ ਵਾਲੇ ਮਹਾਰਾਣੇ ਘੋੜੇ ਤੋਂ ਇਹਨੇ ਨੁਕਰੀ ਵਛੇਰੀ ਦਿੱਤੀ ਆ ਤੇ ਆ ਵਛੇਰੀ ਮਗਰ ਤੁਰੀ ਫਿਰਦੀ ਆ, ਤੁਸੀਂ ਦੇਖ ਸਕਦੇ ਹੋ। ਵਛੇਰੀ ਦੀ ਜਿਹੜੀ ਉਮਰ ਆ, ਇਹਦੀ ਹੁਣ ਡੇਢ ਮਹੀਨੇ ਉਮਰ ਹੋ ਗਈ, ਡੇਢ ਮਹੀਨੇ ਦੀ ਹੋ ਗਈ ਆ ਵਛੇਰੀ ਤੇ ਸੋਹਣੀ ਤਿਆਰ ਹੁੰਦੀ ਆਉਂਦੀ ਆ। ਬਾਕੀ ਇਹਦਾ ਨਾਂ ਜਿਹੜਾ ਆਪਾਂ ਰਾਵੀ ਰੱਖਤਾ ਸੀ। ਸੋ ਪਹਿਲਾਂ ਕੋਈ ਅਪਡੇਟ ਦਿੱਤੀ ਨਹੀਂ ਸੀ ਗਈ, ਜਦੋਂ ਘੋੜੀ ਸੂਈ ਸੀ ਕੋਈ ਵੀਡੀਓ ਨਹੀਂ ਪਾਈ ਆਪਾਂ। ਸੋ ਜਿਹੜੀ ਆ ਮਗਰ ਮਾਰਵਾੜੀ ਬੱਚੀ ਤੁਰੀ ਫਿਰਦੀ ਆ, ਇਹ ਵੀ ਤੁਹਾਨੂੰ ਪਤਾ ਹੀ ਆ ਵੀ ਜਿਹੜੀ ਆਪਣੀ ਪਹਿਲਾਂ ਕਮੈਤ ਘੋੜੀ ਸੂਈ ਸੀਗੀ ਲਾਲ ਰਤਨ ਤੋਂ, ਉਸ ਘੋੜੀ ਦੀ ਬੱਚੀ ਆ ਤੇ ਇਹਦਾ ਨਾਂ ਆਪਾਂ ਚੈਰੀ ਰੱਖਤਾ ਸੀਗਾ। ਇਹ ਵੀ ਕੱਦ ਕਾਠ ਸੋਹਣਾ ਕਰਦੀ ਆਉਂਦੀ ਆ, ਹੁਣ ਵਧੀਆ ਨਿਖਰਦੀ ਆਉਂਦੀ ਆ ਵਛੇਰੀ। ਤੇ ਇੱਕ ਚੀਜ਼ ਮੈਂ ਹੋਰ ਦੇਖੀ ਆ, ਜਿਵੇਂ ਤੁਸੀਂ ਆ ਦੇਖਦੇ ਹੋ ਵੀ ਆਹ ਘੋੜੀ ਦੇ ਮਗਰ ਤੁਰੀ ਫਿਰਦੀ ਆ ਇਹ, ਜਿੰਨਾ ਆਪਾਂ ਜਾਨਵਰ ਨੂੰ ਖੁੱਲ੍ਹਾ ਛੱਡ ਕੇ ਰੱਖਦੇ ਹਾਂ ਜਾਂ ਦੂਜੀਆਂ ਜਿਹੜੀਆਂ ਆਪਣੀਆਂ ਘੋੜੀਆਂ ਹੁੰਦੀਆਂ ਨੇ ਉਹਨਾਂ ਦੇ ਕੋਲੇ ਜਾਨਵਰ ਤੁਰਦਾ ਫਿਰਦਾ, ਫਿਰ ਦੂਜੇ ਜਾਨਵਰ ਵੱਡੀਆਂ ਘੋੜੀਆਂ ਉਹਨੂੰ ਤੰਗ ਨਹੀਂ ਕਰਦੇ। ਕਈ ਵਾਰ ਕੀ ਹੁੰਦਾ ਵੀ ਦੂਜੇ ਓਪਰੇ ਬੱਚੇ ਨੂੰ ਜਦੋਂ ਘੋੜੀ ਦੇ ਕੋਲੇ ਜਾਂਦਾ ਨਾ, ਤਾਂ ਘੋੜੀਆਂ ਕਈ ਵਾਰ ਲੱਤ ਲੁੱਤ ਕੱਢ ਜਾਂਦੀਆਂ ਨੇ। ਸੋ ਜਦੋਂ ਖੁੱਲ੍ਹੇ ਛੱਡਣ ਦਾ ਇਹੀ ਫਾਇਦਾ ਵੀ ਉਹਨਾਂ ਨੂੰ ਆਦਤ ਪੈ ਜਾਂਦੀਆਂ ਨੇ ਇੱਕ ਦੂਜੇ ਦੇ ਨਾਲ, ਇਹ ਯੂਜ਼ ਟੂ ਹੋ ਜਾਂਦੀਆਂ ਨੇ ਤੇ ਇਹ ਕਹਿ ਲਓ ਵੀ ਮੋਟੇ ਸ਼ਬਦਾਂ 'ਚ ਇਹਨਾਂ ਦਾ ਪਿਆਰ ਪੈ ਜਾਂਦਾ। ਸੋ ਇੱਥੇ ਜਦੋਂ ਛੱਡੀਆਂ ਸੀ ਆ ਘੋੜੀ ਨੂੰ ਤੇ ਨੁਕਰੀ ਵਛੇਰੀ ਨੂੰ ਛੱਡਿਆ ਸੀ ਤੇ ਇਹ ਵੀ ਮਗਰ ਆ ਗਈ ਸੀ। ਉਦੋਂ ਬਾਅਦ 'ਚੋਂ ਫਿਰ ਆਪਾਂ ਇਹਦੀ ਮਾਂ ਨੂੰ ਛੱਡ ਲਿਆ ਨਾਲ।
ਆਹ ਜਿਹੜੀ ਕਮੈਤ ਘੋੜੀ ਆ ਆਪਣੀ, ਤੇ ਇਹਨੂੰ ਵੀ ਆਪਾਂ ਨਾਲ ਛੱਡ ਲਿਆ ਸੀਗਾ। ਤੇ ਬਛੇਰੀ ਜਿਹੜੀ ਇਹ ਆਪਣੀ ਚੈਰੀ ਆ ਲਾਲ ਰਤਨ ਵਾਲੀ, ਇਹਦੀ ਉਮਰ ਸਾਢੇ ਪੰਜ ਮਹੀਨਿਆਂ ਤੋਂ ਹਾਲੇ ਘੱਟ ਆ, ਹਜੇ ਸਾਢੇ ਪੰਜ ਮਹੀਨਿਆਂ ਦੀ ਹੋਈ ਨਹੀਂ ਇਹ ਪ੍ਰੋਪਰ, ਚਾਰ ਪੰਜ ਦਿਨ ਘੱਟ ਆ ਹਜੇ, ਪੰਜ ਮਹੀਨੇ ਦਸ ਕੁ ਦਿਨਾਂ ਦੀ ਹੋਈ ਆ ਇਹ। ਸੋ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਾਨਵਰ ਕਿਵੇਂ ਨੇ ਆਪਣੇ, ਤਿਆਰ ਆ, ਸਮੇਂ ਵੀ ਆ, ਬਛੇਰੀਆਂ ਚੰਗੀਆਂ ਗਰੋਥ ਕਰ ਰਹੀਆਂ ਨੇ। ਤੇ ਅੱਜ ਦਾ ਮਕਸਦ ਆਪਣਾ ਇੰਨਾ ਹੀ ਸੀਗਾ ਵੀ ਯਾਰ ਵੀਡੀਓ ਪਾ ਕੇ ਆਪਣੇ ਜਾਨਵਰ ਦਿਖਾ ਦਈਏ ਭਰਾਵਾਂ ਨਾਲ, ਵੀਡੀਓ ਸ਼ੇਅਰ ਕਰ ਲਈਏ। ਸੋ ਇੰਨੇ ਨਾਲ ਅਪਡੇਟ ਜੀ ਮਿਲਦੀ ਰਹਿੰਦੀ ਆ ਆਪਾਂ ਨੂੰ ਵੀ ਤੇ ਭਰਾਵਾਂ ਨੂੰ ਵੀ ਜਾਨਵਰਾਂ ਬਾਰੇ। ਸੋ ਹੁਣ ਇਹਨੂੰ ਵੀ ਆਪਾਂ ਅੱਗੇ ਮੇਟ ਕਰਾਵਾਂਗੇ। ਨੁਕਰੀ ਘੋੜੀ ਵੀ ਹਾਲੇ ਆਪਾਂ ਮੇਟ ਨਹੀਂ ਕਰਾਈ, ਤੇ ਆ ਹੁਣ ਜਦੋਂ ਅੱਗੇ ਫਰਵਰੀ ਮਾਰਚ ਦੇ ਵਿੱਚ ਨਾ ਆਪਾਂ ਦੋਵੇਂ ਘੋੜੀਆਂ ਅੱਗੇ ਮੇਟ ਕਰਾ ਲਾਂਗੇ, ਤੇ ਹੋ ਸਕਦਾ ਉਦੋਂ ਨੂੰ ਤਕਰੀਬਨ ਇਹਨੇ ਆ ਵੱਡੀ ਵਛੇਰੀ ਨੇ, ਮਾਰਵਾੜੀ ਨੇ ਛੇ ਮਹੀਨਿਆਂ ਤੋਂ ਉੱਪਰ ਚਲੀ ਜਾਣਾ, ਛੇ ਸਾਢੇ ਛੇ ਮਹੀਨਿਆਂ ਦੀ ਹੋ ਜੂ, ਤੇ ਨਾਲੇ ਉਦੋਂ ਇਹਦਾ ਆਪਾਂ ਦੁੱਧ ਛਡਾ ਦਿਆਂਗੇ। ਹਾਲੇ ਆਪਾਂ ਇਹ ਘੋੜੀ ਤੋਂ ਪਾਸੇ ਨਹੀਂ ਕੀਤੀ। ਤੇ ਆਹ ਵਛੇਰੀ ਵੀ ਦੇਖੋ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਣੀ ਇਹ ਨੁਕਰੀ ਵਛੇਰੀ ਜਿਹੜੀ ਮਹਾਰਾਣੇ ਵਾਲੀ ਆ, ਡੇਢ ਮਹੀਨੇ ਦੀ ਹੋ ਗਈ, ਕਿਵੇਂ ਚੰਗੀ ਤਿਆਰ ਹੁੰਦੀ ਆਉਂਦੀ ਆ। ਸੋ ਇਸੇ ਤਰ੍ਹਾਂ ਫੇਰ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਕੋਈ ਆਪਾਂ ਨੂੰ ਟਾਈਮ ਲੱਗਿਆ ਤਾਂ ਤੁਹਾਨੂੰ ਅਪਡੇਟ ਦੇਵਾਂਗੇ, ਜਾਨਵਰ ਫੇਰ ਦਿਖਾਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਦੋਸਤੋ, ਤਾਂ ਕਿ ਜਿਹੜੇ ਭਰਾ ਆਪਣੇ ਨਾਲ ਨਵੇਂ ਫੇਸਬੁੱਕ ਪੇਜ ਸ਼ੌਂਕ ਘੋੜੀਆਂ ਦੇ ਹਾਲੇ ਅਟੈਚ ਨਹੀਂ ਹੋਏ, ਉਹਨਾਂ ਦੇ ਤੱਕ ਵੀ ਆਪਣਾ ਪੇਜ ਪਹੁੰਚਦਾ ਹੋ ਸਕੇ। ਧੰਨਵਾਦ ਜੀ ਇੰਨਾ ਪਿਆਰ ਦੇਣ ਲਈ ਜਿਹੜਾ ਤੁਸੀਂ ਸਪੋਰਟ ਕਰਦੇ ਹੋ। ਮਿਲਦੇ ਹਾਂ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ।